ਜੀ, ਆਪਣੇ ਕੋਲ ਹੈਗੀਆਂ ਨੇ ਲੌਕੀਆਂ ਤੇ ਅੱਜ ਆਪਾਂ ਲੱਗੇ ਆਂ ਲੌਕੀਆਂ ਦਾ, ਮਤਲਬ ਕਿ ਬੱਚੇ ਤਾਂ ਕਹਿ ਰਹੇ ਆ ਹਲਵਾ ਬਣਾ ਦਿਓ, ਪਰ ਮੈਂ ਕਿਹਾ ਚਲੋ ਮੈਂ ਅੱਜ ਤੁਹਾਨੂੰ ਬਰਫੀ ਜਿਹੀ ਬਣਾ ਦਿੰਨੀ ਆਂ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਤੇ ਧੋ ਕੇ, ਛਿੱਲ ਕੇ ਤੇ ਕੱਦੂਕਸ਼ ਕਰਕੇ ਤੇ ਫਿਰ ਆ ਇਹਨਾਂ ਦੇ ਡੰਡਲ ਜਿਹੇ ਸਾਰੇ ਕੱਟ ਕੇ ਚੰਗੀ ਤਰ੍ਹਾਂ ਪੂਰੀ ਸਫਾਈ ਦੇ ਨਾਲ ਤੇ ਫਿਰ ਇਹਨਾਂ ਦੀਆਂ ਬਣਾਵਾਂਗੇ ਆਪਾਂ ਬਰਫੀ। ਬਿਨਾਂ ਰੰਗ ਤੋਂ ਬਣਾਵਾਂਗੇ ਬਰਫੀ, ਜਿਹੜੀ ਕਿ ਬਹੁਤ ਹੀ ਵਧੀਆ ਬਣਦੀ ਹੈ। ਜਿਵੇਂ ਬਹੁਤ ਹੀ ਕੂਲੀਆਂ ਕੂਲੀਆਂ ਨੇ ਤੇ ਅੱਜ ਆਪਾਂ ਇਹਨਾਂ ਦੀ ਬਰਫੀ ਬਣਾਉਂਦੇ ਆ ਤੇ ਦੇਖਦੇ ਆਂ ਵੀ ਕਿੱਦਾਂ ਦੀ ਬਣਦੀ ਹੈ। ਤੇ ਚਲੋ ਜੀ, ਆਪਾਂ ਇਹਨਾਂ ਨੂੰ ਧੋ ਕੇ, ਛਿੱਲ ਕੇ ਤੇ ਇਹਨਾਂ ਦੀ ਕਰਦੇ ਆਂ ਤਿਆਰੀ। ਜੀ, ਆਪਾਂ ਇਹਨਾਂ ਨੂੰ ਛਿੱਲ ਕੇ ਕਰ ਲਿਆ ਸਾਫ਼ ਤੇ ਦੇਖੋ ਐਨ ਕੂਲੀਆਂ ਕੂਲੀਆਂ ਬਿਲਕੁਲ ਐਨ ਲੈ ਰਹੀਆਂ ਨੇ, ਜਮਾਂ ਨਰਮ ਨੇ। ਤੇ ਆਪਾਂ ਇਹਨਾਂ ਨੂੰ ਧੋ ਕੇ, ਛਿੱਲ ਕੇ ਸਾਫ਼ ਕਰ ਲਿਆ ਤੇ ਆ ਦੁਬਾਰਾ ਵੀ ਧੋ ਲਿਆ ਇਹਨਾਂ ਨੂੰ। ਤੇ ਇਹਨਾਂ ਦੇ ਆ ਜਿਹੜੇ ਡੰਡਲ ਸੀ ਨਾ, ਸਾਰੀਆਂ ਦੇ ਆਪਾਂ ਡੰਡਲ ਲਾਹ ਤੇ। ਦੇਖੋ, ਦੋਨਾਂ ਪਾਸਿਆਂ ਤੋਂ ਨਾ ਚੰਗੀ ਤਰ੍ਹਾਂ ਡੰਡਲ ਲਾਹ ਕੇ ਚੰਗੀ ਤਰ੍ਹਾਂ ਛਿੱਲ ਲਿਆ। ਹੁਣ ਆਪਾਂ ਇਹਨੂੰ ਇਸ ਪਾਸੇ ਵੱਲੋਂ ਨਹੀਂ ਛਿੱਲਣਾ, ਇਹਨੂੰ ਆਪਾਂ ਛਿੱਲਾਂਗੇ ਇਸ ਪਾਸੇ ਵੱਲੋਂ। ਜਿਹੜਾ ਮੀਡੀਅਮ ਸਾਈਜ਼ ਆ, ਇੱਧਰੋਂ ਜ਼ਿਆਦਾ ਬਰੀਕ ਆ, ਤੇ ਇੱਧਰੋਂ ਜ਼ਿਆਦਾ ਬਰੀਕ ਆ, ਇੱਧਰੋਂ ਥੋੜ੍ਹਾ ਜਿਹਾ ਵੱਡਾ ਆ ਤੇ ਇੱਧਰੋਂ ਜਿਹੜਾ ਮੀਡੀਅਮ ਸਾਈਜ਼ ਆ ਨਾ, ਇੱਧਰੋਂ ਆਪਾਂ ਕੱਦੂਕਸ਼ ਕਰਾਂਗੇ। ਤੇ ਹੁਣ ਆਪਾਂ ਇਹਨੂੰ ਜੀ ਕੱਦੂਕਸ਼ ਕਰਦੇ ਆਂ ਤੇ ਕੱਦੂਕਸ਼ ਕਰਨ ਤੋਂ ਬਾਅਦ ਫਿਰ ਆਪਾਂ ਰੱਖਦੇ ਆਂ ਕੜਾਹੀ। ਲੌਕੀ ਨੂੰ ਆਪਾਂ ਕੱਦੂਕਸ਼ ਕਰ ਲਿਆ ਤੇ ਦੇਖੋ ਕਿੰਨਾ ਸੋਹਣਾ ਕੱਦੂਕਸ਼ ਹੋਇਆ ਹੈ। ਇਹ ਬਹੁਤ ਹੀ ਮਤਲਬ ਸੌਫਟ ਸੀਗੀਆਂ, ਕੂਲੀਆਂ ਕੂਲੀਆਂ ਜਿਹੀਆਂ, ਤੇ ਕੱਦੂਕਸ਼ ਕਰ ਲਿਆ। ਹੁਣ ਆਪਾਂ ਇਹਦੇ ਵਿੱਚੋਂ ਇਹਦਾ ਪਾਣੀ ਨਿਚੋੜ ਦਾਂਗੇ ਤੇ ਪਾਣੀ ਨਿਚੋੜ ਕੇ ਤੇ ਫਿਰ ਆਪਾਂ ਇਹਨੂੰ ਇੱਧਰ ਰੱਖਦੇ ਹਾਂ ਕੜਾਹੀ ਤੇ ਕਰਦੇ ਹਾਂ ਤਿਆਰੀ। ਤੇ ਲਓ ਜੀ, ਇਹ ਸਾਰੀ ਆਪਾਂ ਕੱਦੂਕਸ਼ ਕਰ ਲਈ ਹੈ ਤੇ ਵਜ਼ਨ ਦੇ ਵਿੱਚ ਇਹ ਹੋਵੇਗੀ ਮਤਲਬ ਕਿ 600-700 ਗ੍ਰਾਮ ਦੇ, ਤੇ ਕਿਉਂਕਿ ਆਪਾਂ ਮੁੱਲ ਨਹੀਂ ਖਰੀਦੀਆਂ, ਇਸ ਕਰਕੇ ਵੀ 600-700 ਗ੍ਰਾਮ ਹੋਏਗਾ ਵਜ਼ਨ ਇਹਦਾ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਤਿਆਰੀ, ਇਹਦਾ ਪਾਣੀ ਨਿਚੋੜਦੇ ਹਾਂ। ਇਹਦਾ ਪਾਣੀ ਨਾ ਇਸ ਤਰ੍ਹਾਂ ਕਰਕੇ ਆਪਾਂ ਇਸ ਤਰ੍ਹਾਂ ਤੇ ਸਾਰਾ ਪਾਣੀ ਨਿਚੋੜ ਕੇ ਤੇ ਇੱਕ ਸਾਈਡ ਤੇ ਰੱਖ ਦਾਂਗੇ। ਆਹ ਦੇਖੋ, ਇਸ ਤਰ੍ਹਾਂ ਪਾਣੀ ਨਿਚੋੜਨਾ, ਬਿਲਕੁਲ ਨਹੀਂ ਨਿਚੋੜਨਾ, ਮਤਲਬ ਹਲਕੇ ਹਲਕੇ ਹੱਥਾਂ ਨਾਲ ਨਿਚੋੜ ਲੈਣਾ। ਇੱਧਰ ਆਪਾਂ ਕੜਾਹੀ ਰੱਖਤੀ ਤੇ ਇੱਧਰ ਆਪਾਂ ਨਾ ਲੌਕੀ ਦਾ ਪਾਣੀ ਨਿਚੋੜ ਲਿਆ ਤੇ ਪਾਣੀ ਨਿਚੋੜ ਕੇ ਆਪਾਂ ਆਹ ਰੱਖ ਲਿਆ ਤੇ ਮਤਲਬ ਜ਼ਿਆਦਾ ਨਹੀਂ ਨਿਚੋੜਿਆ, ਦੇਖੋ ਸੌਫਟ ਆ ਬਿਲਕੁਲ। ਤੇ ਹੁਣ ਆਪਾਂ ਇੱਧਰ ਘਿਓ ਪਾ ਲਈਏ। ਇਹ ਹੈਗਾ ਆਪਣੇ ਕੋਲ ਦੇਸੀ ਘਿਓ।
ਤੇ ਇਹ ਆਪਾਂ 2 ਚਮਚੇ ਦੇ ਕਰੀਬ ਪਾਵਾਂਗੇ। ਘਿਓ ਨਾ ਬਣਾਇਆ ਸੀਗਾ ਤੇ ਫਰਿੱਜ 'ਚ ਰੱਖਤਾ ਤੇ ਉਹ ਜੰਮ ਗਿਆ। ਬਣਾਇਆ ਤਾਂ ਤਾਜ਼ਾ ਹੀ ਸੀਗਾ, ਥੋੜ੍ਹੀ ਦੇਰ ਫਰਿੱਜ 'ਚ ਰੱਖਤਾ। ਇਹ ਹੈਗਾ ਆਪਣੇ ਕੋਲ ਦੇਸੀ ਘਿਓ ਤੇ ਇਹ ਆਪਾਂ ਪਾਤਾ। ਲਓ ਜੀ, 2 ਚਮਚੇ ਦੇ ਕਰੀਬ ਆਪਾਂ ਦੇਸੀ ਘਿਓ ਪਾਤਾ, ਆਹ ਵਾਲੇ ਵੱਡੇ ਚਮਚੇ। ਤੇ ਹੁਣ ਆਪਾਂ ਪਾ ਦਿਆਂਗੇ ਇਹਦੇ ਵਿੱਚ ਲੌਕੀ। ਲੌਕੀ ਐਡ ਕਰ ਦਿਆਂਗੇ। ਲਓ ਜੀ, ਹੁਣ ਆਪਾਂ ਇਹਨੂੰ 4-5 ਮਿੰਟ ਤੱਕ ਭੁੰਨਾਂਗੇ। ਜਦੋਂ ਆਪਣੀ ਲੌਕੀ ਇੰਨੀ ਕੁ ਭੁੱਜ ਜਾਵੇ ਤੇ ਫਿਰ ਆਪਾਂ ਇਹਦੇ ਵਿੱਚ ਪਾ ਦਿਆਂਗੇ ਦੁੱਧ। ਇਸ ਤਰ੍ਹਾਂ ਕਰਕੇ ਆਪਾਂ ਇਹ ਸਾਰਾ ਦੁੱਧ ਇਹਦੇ ਵਿੱਚ ਪਾ ਦਿਆਂਗੇ। ਇਹ ਦੁੱਧ ਆਪਾਂ ਪਾਇਆ 1 ਕੱਪ, 1 ਕੱਪ ਆਪਾਂ ਦੁੱਧ ਪਾਇਆ। ਥੋੜ੍ਹਾ ਜਿਹਾ ਆਪਾਂ ਗੈਸ ਨੂੰ ਹੁਣ ਤੇਜ਼ ਕਰ ਦਿਆਂਗੇ, ਕਿਉਂਕਿ ਆਪਣਾ ਗੈਸ ਸਿਮ ਤੇ ਸੀ। ਤੇ ਜਿੰਨਾ ਆਪਾਂ ਦੁੱਧ ਪਾਇਆ, ਓਨਾ ਹੀ ਆਪਾਂ ਇਹਦੇ ਵਿੱਚ ਖੰਡ ਪਾ ਦਿਆਂਗੇ। ਖੰਡ ਆਪਾਂ ਹੁਣੇ ਪਾ ਦਿਆਂਗੇ। ਇਹਦੇ ਲਈ ਲਿਆ ਆਪਾਂ ਮਿਲਕ ਪਾਊਡਰ ਤੇ ਆਹ ਨਾਰੀਅਲ ਬੁਰਾਦਾ, ਨਾਰੀਅਲ ਦਾ ਬੂਰਾ ਤੇ ਮਿਲਕ ਪਾਊਡਰ। ਤੇ ਆਹ ਹੈਗੀ ਆਪਣੇ ਕੋਲ ਖੰਡ, ਜਿੰਨਾ ਆਪਣਾ ਦੁੱਧ ਸੀ ਉਨੀ ਆਪਣੀ ਖੰਡ ਆ, ਇਹ ਵੀ ਆਪਾਂ ਇੱਥੇ ਨਾਲ ਹੀ ਪਾ ਦਾਂਗੇ। ਤੇ ਹੁਣ ਆਪਾਂ ਇਹਨੂੰ ਸਹੀ ਤਰੀਕੇ ਦੇ ਨਾਲ ਭੁੰਨਾਂਗੇ, ਜਿੰਨਾ ਚਿਰ ਇਹ ਸਹੀ ਆਪਣਾ ਇੱਕ ਫਾਰਮ 'ਚ ਆ ਜਾਏਗਾ, ਜਦੋਂ ਭੁੱਜ ਜਾਏਗਾ। ਤੇ ਲਓ ਜੀ, ਹੁਣ ਆਪਾਂ ਇੱਥੇ ਇਹਨੂੰ 2-4 ਮਿੰਟਾਂ ਲਈ ਫਿਰ ਢੱਕ ਦਿਆਂਗੇ। ਇੱਥੇ ਆਪਾਂ ਇਹਨੂੰ 2-4 ਮਿੰਟਾਂ ਲਈ ਢੱਕ ਦਿਆਂਗੇ।
ਇਹ ਦੇਖੋ, ਆਪਣੀ ਲੌਕੀ ਬਿਲਕੁਲ ਦੁੱਧ ਅਬਜ਼ਰਵ ਹੋ ਗਿਆ ਤੇ ਬਿਲਕੁਲ ਸੁੱਕੀ ਸੁੱਕੀ ਬਣ ਗਈ। ਜਦੋਂ ਆਪਣੀ ਇਸ ਫਾਰਮ 'ਚ ਆ ਜਾਵੇ ਤੇ ਇੱਥੇ ਆਪਾਂ ਐਡ ਕਰਾਂਗੇ। ਇਸ ਚੀਜ਼ ਦਾ ਧਿਆਨ ਰੱਖਣਾ ਕਿ ਆਪਣਾ ਦੁੱਧ ਜਿਹੜਾ ਚੀਨੀ ਪੂਰੀ ਤਰ੍ਹਾਂ ਨਾਲ ਘੁਲ ਕੇ ਵਿੱਚ ਤੇ ਪੂਰੀ ਤਰ੍ਹਾਂ ਇਹ ਲੌਕੀ ਇਸ ਫਾਰਮ 'ਚ ਆ ਜਾਵੇ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਮਿਲਕ ਪਾਊਡਰ। ਮਿਲਕ ਪਾਊਡਰ ਤੇ ਇਹਦੇ ਨਾਲ ਹੀ ਆਪਾਂ ਪਾ ਦਾਂਗੇ ਨਾਰੀਅਲ ਬੁਰਾਦਾ। ਤੇ ਆਹ ਆਪਣੇ ਕੋਲ ਹੈਗਾ ਕਾਜੂ ਤੇ ਬਦਾਮ। ਸਾਰੀਆਂ ਚੀਜ਼ਾਂ ਨੂੰ ਆਪਾਂ ਪਾ ਕੇ ਤੇ ਹੁਣ ਆਪਾਂ ਇਹਨਾਂ ਨੂੰ ਹਿਲਾਉਣਾ ਸ਼ੁਰੂ ਕਰਾਂਗੇ। ਇਹ ਆਪਣੀ ਬਰਫੀ ਜਿਹੜੀ ਇੱਕਦਮ ਪਰਫੈਕਟ ਬਣੂਗੀ ਔਰ ਇੱਦਾਂ ਦੀ ਬਣੂਗੀ ਖਾਣ 'ਚ ਟੇਸਟੀ। ਬਿਲਕੁਲ ਖੋਏ ਵਰਗੀ ਬਣੂਗੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ, ਇੱਥੇ ਆਪਾਂ ਅੱਗ ਨੂੰ ਕਰ ਦਾਂਗੇ ਸਲੋ, ਤੇ ਸਲੋ ਅੱਗ ਤੇ ਆਪਾਂ ਇਹਨੂੰ 2-3 ਮਿੰਟ 4 ਲਈ ਭੁੰਨਾਂਗੇ। ਜਦੋਂ ਆਪਣਾ ਬਿਲਕੁਲ ਤਿਆਰ ਹੋ ਗਈ, ਆਪਾਂ ਨੂੰ ਪਤਾ ਲੱਗ ਜਾਏਗਾ, ਇਹ ਆਪਣੀ ਕੜਾਹੀ ਦੇ ਨਾਲੋਂ ਛੱਡ ਜਾਵੇ। ਲਓ ਜੀ, ਹਲਵਾਈ ਵਾਲੀ ਟ੍ਰਿਕ, ਥੋੜ੍ਹਾ ਜਿਹਾ ਪਾਓ ਇਹਦੇ 'ਚ ਦੇਸੀ ਘਿਓ ਤੇ ਬਿਲਕੁਲ ਦੇਖੋ, ਆਪਣੀ ਬਰਫੀ ਬਿਲਕੁਲ ਪਰਫੈਕਟ ਬਣੀ ਹੈ। ਤੇ ਹਜੇ ਆਪਾਂ ਇਹਨੂੰ 2-4 ਮਿੰਟ ਲਈ ਹੋਰ ਹਿਲਾਉਣਾ ਹੈ। ਇਹਦੇ ਨਾਲ ਕੀ ਆ, ਜਿਹੜਾ ਦੁਬਾਰਾ ਦੇਸੀ ਘਿਓ ਪਾਇਆ, ਇਹਦੇ ਨਾਲ ਆਪਣੀ ਬਰਫੀ ਸ਼ਾਈਨਿੰਗ ਆ ਜਾਏਗੀ। ਇੱਥੇ ਆਣ ਕੇ ਤੇ ਜ਼ੋਰ ਲੱਗਦਾ। ਦੇਖੋ, ਨਾਲ ਛੱਡ ਗਈ। ਬਸ 2 ਮਿੰਟਾਂ ਤੱਕ ਘੁੰਮਣ ਲੱਗ ਜਾਏਗੀ, ਜਮਾਂ ਛੱਡ ਜਾਏਗੀ ਨਾਲ। ਕੜਾਹੀ ਨਾਲ ਛੱਡ ਗਈ ਨਾ, ਇੱਕ ਡੋ ਦੀ ਤਰ੍ਹਾਂ ਬਣ ਜਾਏਗੀ।
ਕੜਾਹੀ ਨਾਲ ਜਦੋਂ ਇਹ ਕੜਾਹੀ ਨਾਲੋਂ ਛੱਡ ਜਾਵੇ, ਉਦੋਂ ਪਤਾ ਕਿ ਆਪਣੀ ਪਰਫੈਕਟ ਡੋ ਤਿਆਰ ਹੋ ਗਿਆ। ਆਪਣੀ ਬਰਫੀ ਹੋ ਗਈ ਤਿਆਰ ਤੇ ਆਪਾਂ ਇਹਦੇ ਪੀਸ ਕੱਟ ਲਾਂਗੇ। ਤੇ ਆ ਦੇਖੋ, ਜਦੋਂ ਹੈ ਨਾ ਇੱਦਾਂ ਆਪਾਂ ਨੂੰ ਪਤਾ ਵੈਸੇ ਹੀ ਲੱਗ ਜਾਂਦਾ, ਇੱਦਾਂ ਗੋਲ ਗੋਲ ਵੱਟ ਕੇ ਦੇਖ ਲਓ। ਬਹੁਤ ਵਾਰੀ ਬਣਾਈ ਹੈ, ਬਹੁਤ ਪਰਫੈਕਟ ਬਣਦੀ ਹੈ ਬਰਫੀ ਇਹ। ਐਂ ਦੇਖੋ ਕਿੱਦਾਂ ਗੋਲ ਗੋਲ ਘੁੰਮ ਰਹੀ ਹੈ ਤੇ ਜਮਾ ਇਹ ਪਰਫੈਕਟ ਬਣੂਗੀ। ਤੇ ਫਿਰ ਆਪਾਂ ਇਹਦੇ ਤੇ ਕੱਟ ਲਾਂਗੇ ਪੀਸ। ਚਲੋ ਜੀ, ਇਹ ਆਪਣੀ ਬਰਫੀ ਹੋ ਗਈ ਆਲਮੋਸਟ ਤਿਆਰ। ਤੇ ਇਹਦੇ ਪੀਸ ਆਪਾਂ ਆਪਣੀ ਮਰਜ਼ੀ ਦੇ ਅਕੋਰਡਿੰਗ ਵੱਡੇ ਛੋਟੇ, ਮੈਂ ਉਵੇਂ ਹਿਸਾਬ ਨਾਲ ਲਾਤਾ ਵਿੱਚ ਡਰਾਈ ਫਰੂਟ। ਤੇ ਡਰਾਈ ਫਰੂਟ ਆਪਾਂ ਪਹਿਲਾਂ ਵਿੱਚ ਵੀ ਬਹੁਤ ਪਾਇਆ ਸੀਗਾ, ਤੇ ਇਹ ਆਪਣੀ ਆਪਣੀ ਮਰਜ਼ੀ ਦੇ ਅਨੁਸਾਰ ਆਪਾਂ ਵੱਡੇ ਛੋਟੇ ਜਿਵੇਂ ਦੇ ਵੀ ਚਾਹੀਏ ਪੀਸ ਕੱਟ ਸਕਦੇ ਹਾਂ। ਤੇ ਚਲੋ ਜੀ, ਤੁਸੀਂ ਦੱਸਣਾ ਕਿ ਤੁਹਾਨੂੰ ਇਹ ਬਰਫੀ ਕਿਵੇਂ ਦੀ ਲੱਗੀ। ਤੇ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ ਬਰਫੀ ਆਪਣੀ। ਬਰਫੀ ਆਪਣੀ ਬਣ ਕੇ ਹੋ ਗਈ ਤਿਆਰ। ਤੇ ਲੌਕੀ ਦੀ ਬਰਫੀ ਤੁਸੀਂ ਦੱਸੋ ਵੀ ਕਿਵੇਂ ਦੀ ਲੱਗੀ ਤੁਹਾਨੂੰ। ਤੇ ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਤੇ ਇੰਨੀ ਜ਼ਿਆਦਾ ਸੌਫਟ ਬਣੀ ਹੈ ਨਾ, ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ, ਬਿਲਕੁਲ ਪਰਫੈਕਟ ਬਰਫੀ ਬਣੀ ਹੈ ਵੀ ਜਿੰਨੀ ਵੀ ਆਪਾਂ ਕਹਿ ਦਈਏ। ਤਾਂ ਸੋ ਤੁਸੀਂ ਦੱਸੋ ਵੀ ਤੁਹਾਨੂੰ ਇਹ ਕਿਵੇਂ ਦੀ ਲੱਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।